ਆਪਾਂ ਜਿਹੜਾ ਇਹ ਵਾਲਾ ਰੋਡ ਹੈ, ਇੱਧਰੋਂ ਆਪਾਂ ਆਏ ਸੀ ਤੇ ਇਹਦੇ ਇੱਧਰਲੀ ਸਾਈਡ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੀ ਗੇਟ। ਠੀਕ।
ਸਾਹਮਣੇ ਝੂਲਦੇ ਨਿਸ਼ਾਨ ਸਾਹਿਬ, ਦੋ ਨਿਸ਼ਾਨ ਸਾਹਿਬ ਮੀਰੀ ਪੀਰੀ ਦੀ ਨਿਸ਼ਾਨੀ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੁੰਦਾ ਹੈ, ਉੱਥੇ ਦੋ ਨਿਸ਼ਾਨ ਸਾਹਿਬ ਹਮੇਸ਼ਾ ਝੂਲਦੇ ਹੁੰਦੇ ਨੇ ਜੀ। ਠੀਕ ਹੈ ਜੀ, ਇਹ ਮੀਰੀ ਪੀਰੀ ਦੀ ਨਿਸ਼ਾਨੀ ਹੁੰਦੇ ਸੀਗੇ, ਜਿਵੇਂ ਕਿ ਆਪਾਂ ਛੋਟੇ ਹੁੰਦੇ ਇਤਿਹਾਸ ਪੜ੍ਹਦੇ ਹੁੰਦੇ ਹਾਂ। ਕਰੋ ਜੀ ਦਰਸ਼ਨ ਦੀਦਾਰੇ। ਸਾਹਮਣੇ ਪਾਲਕੀ ਸਾਹਿਬ ਸ਼ੋਭਿਤ ਨੇ ਜੀ। ਤੇ ਦਰਬਾਰ ਸਾਹਿਬ ਦੇ ਸੱਜੇ ਵਾਲੇ ਪਾਸੇ, ਇਧਰਲੇ ਪਾਸੇ ਬਣਿਆ ਜੀ ਲੰਗਰ ਹਾਲ। ਇਹ ਰਿਹਾ ਜੀ ਸਾਹਮਣੇ ਲੰਗਰ ਹਾਲ। ਉਹ ਇੱਥੇ ਲਗਭਗ ਤਿੰਨ ਮਹੀਨੇ ਉਸ ਸਰਾਏ ਦੇ ਅੰਦਰ ਰਹੇ ਸੀਗੇ, ਜਿਹੜੀ ਸਰਾਏ ਆਪਾਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਦਿਖਾਈ ਸੀਗੀ। ਠੀਕ ਹੈ ਜੀ। ਤੇ ਇਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਸਿੱਖ ਫੌਜਾਂ ਦਾ ਉਤਾਰਾ ਕੀਤਾ ਸੀ ਤੇ ਇਸ ਹੀ ਜਗ੍ਹਾ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਵਾਨ ਸਜਾਉਂਦੇ ਹੁੰਦੇ ਸੀਗੇ। ਪਰ ਮੁਸਲਮਾਨਾਂ ਦੇ ਜ਼ੋਰ ਸਮੇਂ ਮੰਜੀ ਸਾਹਿਬ ਵਾਲੀ ਥਾਂ ਮਕਾਨ ਉਸਾਰਿਆ ਗਿਆ ਤਾਂ ਉਹ ਕੰਧਾਂ ਸਮੇਤ ਸਾਰਾ ਮਕਾਨ ਢਹਿ ਗਿਆ ਸੀ। ਪਰ ਉਸ ਤੋਂ ਬਾਅਦ ਕਿਸੇ ਨੇ ਵੀ ਇੱਥੇ ਮਕਾਨ ਬਣਾਉਣ ਦਾ ਹੌਸਲਾ ਨਹੀਂ ਕੀਤਾ ਸੀ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਦੋਰਾਹਾ। ਤੇ ਇੱਧਰੋਂ ਆਪਾਂ ਜਿਹੜਾ ਇਹ ਵਾਲਾ ਰੋਡ ਹੈ, ਇੱਧਰੋਂ ਆਪਾਂ ਆਏ ਸੀ ਤੇ ਇਹਦੇ ਇੱਧਰਲੀ ਸਾਈਡ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੀ ਗੇਟ। ਠੀਕ ਹੈ ਜੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਨਾਲ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਤੇ ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਾਫੀ ਸਮਾਂ ਰੁਕੇ ਸੀ ਤੇ ਇਸੇ ਇਸੇ ਸਥਾਨ ਤੇ ਉਹ ਦੀਵਾਨ ਸਜਾਇਆ ਕਰਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਆਪਾਂ ਪਹੁੰਚ ਗਏ ਜੀ ਪਿੰਡ ਦੋਰਾਹੇ। ਤੇ ਇਹ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਦੇ ਚਰਨ ਪਏ ਸੀਗੇ। ਤੇ ਉਹ ਇਤਿਹਾਸ ਆ ਸਾਰਾ ਇੱਧਰ ਲਿਖਿਆ ਹੋਇਆ, ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ। ਠੀਕ ਹੈ ਜੀ। ਇਹ ਸਾਰਾ ਇਤਿਹਾਸ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਤੁਸੀਂ ਉਦੋਂ ਤੱਕ ਦਰਸ਼ਨ ਦੀਦਾਰੇ ਕਰੋ ਜੀ ਗੁਰਦੁਆਰਾ ਸਾਹਿਬ ਦੇ। ਇਤਿਹਾਸ ਇੱਧਰਲੇ ਪਾਸੇ ਲਿਖਿਆ ਹੋਇਆ ਜੀ ਐਂਟਰੈਂਸ ਤੇ, ਤੇ ਇਹ ਦਰਬਾਰ ਸਾਹਿਬ ਦੇ ਸੱਜੇ ਪਾਸੇ ਲਿਖਿਆ ਹੋਇਆ ਜੀ। ਸਾਹਮਣੇ ਨਿਸ਼ਾਨ ਸਾਹਿਬ ਝੂਲਦੇ ਨੇ ਦਰਬਾਰ ਸਾਹਿਬ, ਤੇ ਇੱਧਰ ਸੱਜੇ ਪਾਸੇ ਹੀ ਇੱਧਰਲੇ ਪਾਸੇ ਬਣਾ ਜੀ ਜੋੜਾ ਘਰ। ਠੀਕ ਹੈ ਜੀ। ਜੋੜੇ ਉਤਾਰ ਕੇ ਫਿਰ ਆਪਾਂ ਚੱਲਦੇ ਅੰਦਰ, ਦਰਸ਼ਨ ਦੀਦਾਰੇ ਕਰਦੇ ਹਾਂ। ਸਾਹਮਣੇ ਝੂਲਦੇ ਨਿਸ਼ਾਨ ਸਾਹਿਬ, ਦੋ ਨਿਸ਼ਾਨ ਸਾਹਿਬ ਮੀਰੀ ਪੀਰੀ ਦੀ ਨਿਸ਼ਾਨੀ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੁੰਦਾ ਹੈ, ਉੱਥੇ ਦੋ ਨਿਸ਼ਾਨ ਸਾਹਿਬ ਹਮੇਸ਼ਾ ਝੂਲਦੇ ਹੁੰਦੇ ਨੇ ਜੀ। ਠੀਕ ਹੈ ਜੀ। ਇਹ ਮੀਰੀ ਪੀਰੀ ਦੀ ਨਿਸ਼ਾਨੀ ਹੁੰਦੇ ਸੀਗੇ, ਜਿਵੇਂ ਕਿ ਆਪਾਂ ਛੋਟੇ ਹੁੰਦੇ ਇਤਿਹਾਸ ਪੜ੍ਹਦੇ ਹੁੰਦੇ ਹਾਂ। ਠੀਕ ਹੈ ਜੀ। ਤੇ ਹੁਣ ਆਪਾਂ ਇਸ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਚੱਲ ਕੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ। ਠੀਕ ਹੈ ਜੀ। ਸਾਹਮਣੇ ਦਰਬਾਰ ਸਾਹਿਬ, ਸੋਹਣਾ ਬਣਿਆ ਦਰਬਾਰ ਸਾਹਿਬ ਹੈ ਜੀ।
ਚੱਲਦੇ ਆਪਾਂ ਅੰਦਰ ਤੇ ਚੱਲ ਕੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ। ਕਰੋ ਜੀ ਦਰਸ਼ਨ ਦੀਦਾਰੇ। ਸਾਹਮਣੇ ਪਾਲਕੀ ਸਾਹਿਬ ਸ਼ੋਭਿਤ ਨੇ ਜੀ। ਸੋ ਦਰਸ਼ਨ ਦੀਦਾਰੇ ਕਰਕੇ ਆ ਗਏ ਆਪਾਂ ਜੀ ਦਰਬਾਰ ਸਾਹਿਬ ਦੇ ਅੰਦਰੋਂ। ਤੇ ਇਹਦਾ ਸਾਹਮਣੇ ਜੇ ਆਪਾਂ ਸਿੱਧਾ ਚੱਲਦੇ ਹਾਂ ਜੀ, ਤਾਂ ਇੱਧਰਲੇ ਪਾਸੇ ਮੇਨ ਰੋਡ ਆ ਜਾਂਦਾ, ਠੀਕ ਹੈ ਜੀ। ਤੇ ਇੱਧਰਲੇ ਪਾਸੇ ਬਣਿਆ ਹੋਇਆ ਜੀ ਦੇਗ ਘਰ, ਠੀਕ ਹੈ ਜੀ, ਇਹ ਦੇਗ ਘਰ ਬਣਿਆ ਹੋਇਆ। ਤੇ ਹੁਣ ਆਪਾਂ ਇੱਕ ਵਾਰੀ ਦਰਬਾਰ ਸਾਹਿਬ ਨੂੰ ਚੰਗੀ ਤਰ੍ਹਾਂ ਨਾਲ ਘੁੰਮ ਕੇ ਦੇਖ ਲੈਂਦੇ ਹਾਂ, ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾ ਲੈਣਾ। ਜਿਹੜਾ ਇਤਿਹਾਸ ਬਾਹਰ ਲਿਖਿਆ ਹੋਇਆ ਸੀਗਾ ਬੋਰਡ, ਉਹ ਮੈਂ ਤੁਹਾਨੂੰ ਸਾਰਾ ਪੜ੍ਹ ਕੇ ਸੁਣਾ ਦੂੰਗਾ, ਠੀਕ ਹੈ ਜੀ। ਇਹ ਦਰਬਾਰ ਸਾਹਿਬ ਦੀ ਮੇ- ਇਮਾਰਤ ਹੋ ਗਈ ਜੀ, ਮੇਨ ਇਮਾਰਤ। ਤੇ ਦਰਬਾਰ ਸਾਹਿਬ ਦੇ ਸੱਜੇ ਵਾਲੇ ਪਾਸੇ, ਇਧਰਲੇ ਪਾਸੇ ਬਣਿਆ ਹੋਇਆ ਜੀ ਲੰਗਰ ਹਾਲ। ਇਹ ਰਿਹਾ ਜੀ ਸਾਹਮਣੇ ਲੰਗਰ ਹਾਲ। ਤੇ ਇਧਰਲੇ ਪਾਸੇ ਸਾਰੀ ਖੁੱਲੀ ਪਾਰਕਿੰਗ ਆ। ਤੇ ਇੱਕ ਜਿਹੜਾ ਮੇਨ ਗੇਟ ਆ, ਬੜਾ ਗੇਟ ਇਧਰਲੇ ਪਾਸੇ ਆ ਜਾਂਦਾ। ਇਧਰਲੇ ਪਾਸੋਂ ਤੁਸੀਂ ਆਪਣੀ ਕਾਰ, ਮੋਟਰਸਾਈਕਲ, ਵਹੀਕਲ ਜੋ ਵੀ ਆ ਇਧਰਲੇ ਪਾਸੇ ਲਿਆ ਸਕਦੇ ਹੋ। ਤੇ ਇਹਦੇ ਨਾਲ ਹੀ ਇਧਰਲੇ ਪਾਸੇ ਇੱਕ ਛੋਟਾ ਜਿਹਾ ਪਾਰਕ ਵੀ ਬਣਿਆ ਹੋਇਆ, ਠੀਕ ਹੈ ਜੀ। ਇਹ ਬਣਿਆ ਹੋਇਆ ਜੀ ਪਾਰਕ। ਤੇ ਹੁਣ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾ ਲੈਂਦੇ ਹਾਂ ਜੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚੰਦੂ ਸਵਾਹੀ ਨੂੰ ਨੱਥ ਪਾ ਕੇ ਦਿੱਲੀ ਤੋਂ ਲਾਹੌਰ ਵੱਲ ਨੂੰ ਜਾਂਦੇ ਹੋਏ ਇਸ ਸਥਾਨ ਤੇ ਰੁਕੇ ਸੀ, ਤੇ ਉਹ ਇੱਥੇ ਲਗਭਗ ਤਿੰਨ ਮਹੀਨੇ ਉਸ ਸਰਾਏ ਦੇ ਅੰਦਰ ਰਹੇ ਸੀਗੇ, ਜਿਹੜੀ ਸਰਾਏ ਆਪਾਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਦਿਖਾਈ ਸੀਗੀ, ਠੀਕ ਹੈ ਜੀ। ਤੇ ਇਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਸਿੱਖ ਫੌਜਾਂ ਦਾ ਉਤਾਰਾ ਕੀਤਾ ਸੀ, ਤੇ ਇਸ ਹੀ ਜਗ੍ਹਾ ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਵਾਨ ਸਜਾਉਂਦੇ ਹੁੰਦੇ ਸੀਗੇ। ਤੇ ਇਸ ਸਥਾਨ ਤੇ ਹੁਣ ਬਣਿਆ ਜੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਕਾਗਜ਼ਾਂ ਦੇ ਵਿੱਚ ਤਿੰਨ ਸੌ ਵਿੱਘੇ ਜ਼ਮੀਨ ਅੱਜ ਵੀ ਗੁਰੂ ਸਾਹਿਬ ਜੀ ਦੇ ਨਾਂ ਤੇ ਹੈ, ਠੀਕ ਹੈ ਜੀ। ਤੇ ਇੱਥੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਬੇਰੀ ਦੇ ਥੱਲੇ ਬੈਠਿਆ ਕਰਦੇ ਸੀ।
ਇਤਿਹਾਸ ਇਹ ਵੀ ਦੱਸਦਾ ਜੀ ਕਿ ਜਦੋਂ ਮਹਾਰਾਜਾ ਕਰਮ ਸਿੰਘ ਪਟਿਆਲਾ ਜੀ ਨੇ ਇੱਥੇ ਆਨੰਦ ਕਾਰਜ ਕਰਵਾਏ ਤਾਂ ਇਹ ਜਗ੍ਹਾ ਬਣੀ ਹੋਈ ਸੀ, ਪਰ ਮੁਸਲਮਾਨਾਂ ਦੇ ਜ਼ੋਰ ਸਮੇਂ ਮੰਜੀ ਸਾਹਿਬ ਵਾਲੀ ਥਾਂ ਮਕਾਨ ਉਸਾਰਿਆ ਗਿਆ ਤਾਂ ਉਹ ਕੰਧਾਂ ਸਮੇਤ ਸਾਰਾ ਮਕਾਨ ਢਹਿ ਗਿਆ ਸੀ। ਪਰ ਉਸ ਤੋਂ ਬਾਅਦ ਕਿਸੇ ਨੇ ਵੀ ਇੱਥੇ ਮਕਾਨ ਬਣਾਉਣ ਦਾ ਹੌਸਲਾ ਨਹੀਂ ਕੀਤਾ ਸੀ। ਸੋ ਇਸੇ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਕਿ ਆਪਾਂ ਤੁਹਾਡੇ ਨਾਲ ਪੜ੍ਹ ਕੇ ਸਾਂਝਾ ਕੀਤਾ ਜੀ। ਸੋ ਇਸੇ ਲਈ ਕਿਹਾ ਜਾਂਦਾ ਜੀ ਕਿ ਜਿੱਥੇ ਜਿੱਥੇ ਵੀ ਗੁਰੂ ਸਾਹਿਬਾਨਾਂ ਦੇ ਚਰਨ ਪਏ ਨੇ, ਉਹ ਸਥਾਨ ਇਤਿਹਾਸ ਦੇ ਵਿੱਚ ਦਰਜ ਹੋ ਗਏ ਜੀ। ਸੋ ਅੱਜ ਬਾਈ ਆਪਾਂ ਦਰਸ਼ਨ ਕੀਤੇ ਨੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਿੰਡ ਦੋਰਾਹੇ ਤੋਂ, ਠੀਕ ਹੈ ਜੀ, ਜਿੱਥੇ ਕਿ ਛੇਵੇਂ ਪਾਤਸ਼ਾਹੀ ਦੇ ਚਰਨ ਪਏ ਸੀਗੇ। ਇਸ ਤਰ੍ਹਾਂ ਦੇ ਆਪਾਂ ਹੋਰ ਵੀ ਇਤਿਹਾਸਕ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਜੇ ਤੁਹਾਡੇ ਵੀ ਨਜ਼ਦੀਕ ਕਿਸੇ ਦੇ ਵੀ ਕੋਈ ਇਤਿਹਾਸਕ ਸਥਾਨ ਹੋਵੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਪੰਜਾਬ ਦੇ ਸਾਰੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰੀਏ, ਠੀਕ ਹੈ ਜੀ, ਤੇ ਨਾਲ ਬਾਕੀ ਸੰਗਤ ਨੂੰ ਕਰਵਾਉਂਦੇ ਰਹੀਏ। ਸੋ ਇਹ ਰਿਕੁਐਸਟ ਹੈ ਕਿ ਤੁਸੀਂ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਕਿਸੇ ਹੋਰ ਇਤਿਹਾਸਕ ਸਥਾਨ ਤੇ ਤੇ ਉਸ ਦੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ।